aam aadmi party ਦੇ ਸੁਪਰੀਮੋ ਨਾਲ ਜੁੜਿਆ ਹੀ ਹੈ। ਇੱਕ ਆਪਰੇਸ਼ਨ ਲੋਟਸ ਬੜਾ ਪ੍ਰਚਲਿਤ ਹੋਇਆ ਸੀ ਪੰਜਾਬ ਅੰਦਰ, ਇਸੇ ਤਰ੍ਹਾਂ ਦੀ ਮਿਲਦੀ ਜੁਲਦੀ ਗੱਲ ਹੁਣ ਅਰਵਿੰਦ ਕੇਜਰੀਵਾਲ ਕਹਿਣ ਲੱਗੇ ਨੇ ਕਿ ਸਾਡੀ ਸਰਕਾਰ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਦਿੱਲੀ ਵਿੱਚ ਵੀ ਐਮਐਲਏ ਵਿਧਾਇਕ ਸਾਡੇ ਖਰੀਦੇ ਜਾ ਰਹੇ ਆ ਜਾਂ ਹੋਰਨਾਂ ਪਾਸਿਆਂ 'ਚ। ਪਹਿਲਾਂ ਵਾਲਾ ਆਪਰੇਸ਼ਨ ਲੋਟਸ ਦਾ ਤਾਂ ਅੱਜ ਤੱਕ ਪਤਾ ਨਹੀਂ ਲੱਗਿਆ ਕੌਣ ਖਰੀਦਣਾ ਚਾਹੁੰਦਾ ਸੀ, ਕਿੱਥੇ ਲਿਜਾਣਾ ਚਾਹੁੰਦਾ ਸੀ। ਹੁਣ ਕਹਿੰਦੇ ਕਿ ਈਡੀ ਵਾਲੇ ਜਿਹੜੇ ਸਮਨਿੰਗ ਹੋ ਰਹੀ ਆ ਉਹ ਵੀ ਸਾਨੂੰ ਤੋੜਨ ਵਾਸਤੇ ਹੈ, ਸਾਡੇ ਵਿਧਾਇਕਾਂ ਨੂੰ ਖਰੀਦਣਾ ਵੀ ਤੋੜਨਾ ਹੀ ਹੈ ਇੱਕ ਤਰ੍ਹਾਂ ਸਾਡੇ ਨਾਲ।
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਦਿੱਲੀ ਦੇ ਵਿੱਚ ਸੱਤਰ ਐਮਐਲਏ ਦੀ ਅਸੈਂਬਲੀ ਆ, ਸਰਕਾਰ ਬਣਾਉਣ ਵਾਸਤੇ ਛੱਤੀ ਐਮਐਲਏ ਚਾਹੀਦੇ ਹੈਗੇ ਨੇ। ਆਮ ਆਦਮੀ ਪਾਰਟੀ ਕੋ ਇਸ ਟਾਈਮ ਉੱਥੇ ਬਾਹਠ ਨੇ, ਬੀਜੇਪੀ ਕੋ ਅੱਠ ਨੇ, ਕਾਂਗਰਸ ਕੋਲ ਜ਼ੀਰੋ। ਤੇ ਬੀਜੇਪੀ ਨੇ ਜੇ ਸਰਕਾਰ ਬਣਾਉਣੀ ਤੇ ਅਠਾਈ ਐਮਐਲਏ ਤੋੜਨਗੇ ਨਾ, ਸੱਤ ਤੋੜ ਕੇ ਉਹਨਾਂ ਕੀ ਕਰ ਲੈਣਾ ਹੈਗਾ ਨਾ ਬੀਜੇਪੀ ਨੇ, ਪੰਦਰਾਂ ਦੇ ਨਾਲ ਤਾਂ ਇਹਨੇ ਸਰਕਾਰ ਬੰਨੀ ਹੈਗੀ। ਤੇ ਇਹ ਮੈਨੂੰ ਲੱਗਦਾ ਕਿ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਕਹਿ ਦਿੰਦੇ ਨੇ ਪਹਿਲਾਂ ਕਿ ਮੈਨੂੰ ਫੜਨ ਲੱਗੇ ਨੇ, ਮੈਨੂੰ ਸਾਜ਼ਿਸ਼ ਦੇ ਤਹਿਤ ਫੜਨ ਲੱਗੇ ਨੇ, ਜਦ ਸੁਪਰੀਮ ਕੋਰਟ ਕਹਿ ਚੁੱਕੀ ਹੈ ਕਿ ਤਿੰਨ ਸੌ ਤਿਰਾਸੀ ਕਰੋੜ ਰੁਪਏ ਦੀ ਟ੍ਰੇਲ ਹੋਈ ਆ, ਉਹ ਪਾਰਟੀ ਤੱਕ ਪਹੁੰਚੀ ਹੈਗੀ ਆ। ਸੁਪਰੀਮ ਕੋਰਟ ਇਸੇ ਕਰਕੇ ਨਹੀਂ ਨਾ ਤੁਹਾਡੇ ਦੋ ਉਹਨੂੰ ਮਨੀਸ਼ ਸਿਸੋਦੀਆ ਨੂੰ ਤੇ ਸੰਜੇ ਸਿੰਘ ਨੂੰ ਜ਼ਮਾਨਤ ਦੇ ਰਹੀ ਨਾ, ਤੇ ਮਤਲਬ ਤੁਹਾਡੇ ਹਿਸਾਬ ਨਾਲ ਸੁਪਰੀਮ ਕੋਰਟ ਵੀ ਝੂਠ ਬੋਲਦੀ ਆ। ਹੁਣ ਸਵਾਲ ਇਸ ਮਸਲੇ 'ਚ ਆ ਗਿਆ ਕਿ ਮੰਨਿਆ ਕਿ ਉੱਥੇ ਬੀਜੇਪੀ ਤੁਹਾਡੇ ਨਾਲ ਧੱਕਾ ਕਰਦੀ ਆ, ਉੱਥੇ ਬੀਜੇਪੀ ਮੰਨਿਆ ਕਿ ਸੈਂਟਰ ਦੇ ਅਧੀਨ ਆ ਦਿੱਲੀ ਪੁਲਿਸ, ਪਰ ਪੰਜਾਬ ਪੁਲਿਸ ਤੇ ਤੁਹਾਡੀ ਨਾ, ਉਹਦੇ ਰਾਘਵ ਚੱਢਾ ਸਾਹਿਬ ਕੋ ਵੀ ਜ਼ੈਡ ਪਲੱਸ ਆ, ਸੰਦੀਪ ਸਿੰਘ ਡਾਕਟਰ ਸੰਦੀਪ ਪਾਠਕ ਹੋਣੀ ਵੀ ਵਾਧੂ ਸਿਕਿਉਰਿਟੀ ਲਈ ਫਿਰਦੇ ਨੇ, ਜ਼ੈਡ ਪਲੱਸ ਹੀ ਸਿਕਿਉਰਿਟੀ ਪੰਜਾਬ ਸਰਕਾਰ ਨੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਦਿੱਤੀ ਆ। ਤੁਹਾਡੇ ਕਹਿਣ ਤੇ ਚੱਲਦੇ ਨਾ, ਤੁਹਾਡੇ ਕਹਿਣ ਤੇ ਸਿਪਾਹੀ ਬਦਲੇ ਜਾਂਦੇ, ਤੁਹਾਡੇ ਕਹਿਣ ਤੇ ਐਸਐਚਓ, ਡੀਐਸਪੀ, ਤੁਹਾਡੇ ਕਹਿਣ ਤੇ ਐਸਐਸਪੀ, ਤੁਹਾਡੇ ਕਹਿਣ ਤੇ ਡੀਆਈਜੀ, ਆਈਜੀ, ਤੁਹਾਡੇ ਕਹਿਣ ਤੇ ਡੀਜੀਪੀ ਸਾਹਿਬ ਵੀ ਲੱਗੇ ਨੇ। ਤੇ ਫਿਰ ਇੱਥੇ ਜਿਹੜੀ ਦਿੱਤੀ ਸੀ ਹਰਪਾਲ ਸਿੰਘ ਚੀਮਾ ਸਾਹਿਬ ਹੋਣਾ ਨੇ ਕੰਪਲੇਂਟ dgp gaurav yadav ਸਾਹਿਬ ਨੂੰ, ਗੌਰਵ ਯਾਦਵ ਸਾਹਿਬ ਨੂੰ ਨੇ ਕਿਉਂ ਨਹੀਂ ਕੀਤੀ ਫਿਰ operation lotus ਦਾ ਪਰਦਾਫਾਸ਼? ਗੌਰਵ ਯਾਦਵ ਸਾਹਿਬ ਨੇ ਫਿਰ ਵਿਜੀਲੈਂਸ ਵਾਲਿਆਂ ਨੂੰ ਭੇਜਤੀ, ਫਿਰ ਉੱਥੇ ਵਰਿੰਦਰ ਕੁਮਾਰ ਸ਼ਰਮਾ ਸਾਹਿਬ ਨੇ ਕਿਉਂ ਨਹੀਂ ਪਰਦਾਫਾਸ਼ ਕਰ ਦਿੱਤਾ? ਤੇ ਜੇ ਆਪਰੇਸ਼ਨ ਲੋਟਸ ਤੁਹਾਡਾ ਸੱਚਾ ਹੀ ਕਿ ਬੀਜੇਪੀ ਖਰੀਦਣ ਲੱਗੀ ਆ, ਤੇ ਜੇ ਤੁਹਾਡੇ ਉਹ ਪੁਲਿਸ ਅਫਸਰ ਨਹੀਂ ਕਾਰਵਾਈ ਕਰਦੇ ਤੇ ਫਿਰ ਗੌਰਵ ਯਾਦਵ ਸਾਹਿਬ ਨੂੰ ਬਦਲ ਦਿਓ, ਵਰਿੰਦਰ ਕੁਮਾਰ ਸ਼ਰਮਾ ਨੂੰ ਬਦਲ ਦਿਓ। ਮਤਲਬ ਘੱਟੋ ਘੱਟ ਜੇ ਕੁਝ ਸੱਚ ਹੈ ਤੇ ਕੋਈ ਫੈਕਟਸ ਦਿਓ ਨਾ, ਤੱਥ ਦਿਓ, ਸਹੀ ਦਲੀਲਾਂ ਦਿਓ। ਮੰਨਿਆ ਕਿ ਅਸੀਂ ਕਹਿੰਦੇ ਕਿ ਬੀਜੇਪੀ ਤੋੜਨ ਲੱਗੀ ਹੋਊਗੀ ਕਿ ਉਹਨਾਂ ਕਾਂਗਰਸ ਪਾਰਟੀ ਨੇ ਸਰਕਾਰਾਂ ਤੋੜੀਆਂ, ਮੰਨਿਆ ਕਿ ਦਿੱਲੀ ਦੇ ਵਿੱਚ ਤੁਹਾਡੀ ਸਰਕਾਰ ਪੂਰਨ ਰੂਪ ਦੇ ਵਿੱਚ ਤੁਹਾਡਾ ਸੂਬਾ ਤੁਹਾਡਾ ਦਰਜਾ ਨਹੀਂ ਆ, ਪੰਜਾਬ 'ਚ ਤਾਂ ਹੈ ਨਾ। ਦੋ ਐਮਐਲਏ ਸੀ, ਇੱਕ ਉਹ ਜਲੰਧਰ ਤੋਂ sheetal angural ਸਾਹਿਬ, ਉਹਨਾਂ ਨੇ ਸ਼ਿਕਾਇਤ ਦਿੱਤੀ ਸੀ, ਕੀ ਇਨਵੈਸਟੀਗੇਸ਼ਨ ਜਾਂਚ ਹੋਈ, ਕੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ, ਸਿੱਟ ਬਣੀ, ਤੁਸੀਂ ਉਹਦੇ ਕਰਕੇ ਇੱਕ ਸਪੈਸ਼ਲ ਇਜਲਾਸ ਬਣਾਇਆ, ਉਹਦੇ 'ਚ ਕੀ ਕੀਤਾ ਹੈਗਾ? ਸਿਵਾਏ ਬੀਜੇਪੀ ਨੂੰ ਗਾਲਾਂ ਕੱਢੀਆਂ ਨਾ, ਬਾਈ ਮਹੀਨੇ ਹੋ ਚੁੱਕੇ ਨੇ, ਬਾਈ ਮਹੀਨਿਆਂ ਦੇ ਵਿੱਚ ਕਿਉਂ ਨਹੀਂ ਪਰਦਾਫਾਸ਼ ਕੀਤਾ ਹੈਗਾ? ਇਹਦਾ ਮਤਲਬ ਕੀ ਤੁਸੀਂ ਝੂਠ ਬੋਲਦੇ ਸੀ, ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਗੁੰਮਰਾਹ ਕਰ ਰਹੇ ਸੀ ਜਿਵੇਂ ਹੁਣ ਕਰ ਰਹੇ ਨੇ? ਮਤਲਬ ਇਹ ਜਿਹੜੀਆਂ ਪੰਜਾਬ ਦੇਸ਼ ਦੇ ਵਿੱਚ ਸਿਆਸਤ ਜਿਹੜੀ ਸ਼ੁਰੂ ਹੋਣੀ ਨਾ, ਇਹਨੂੰ ਝੂਠੀ ਕਹਿ ਲਓ ਜਾਂ ਆ ਆ ਬੈਲ ਮੁਝੇ ਮਾਰ। ਅੱਗੇ ਸਵਾਲ ਹੈ ਕਿ ਇੱਥੇ ਵੀ ਬੀਜੇਪੀ ਕੋ ਕਿੰਨੇ ਐਮਐਲਏ ਸੀ?
ਪਠਾਨਕੋਟ ਤੋਂ ਇੱਕ ਐਮਐਲਏ ਸੀ, ਇੱਕ ਉਹ ਉੱਥੋਂ ਮੁਕੇਰੀਆਂ ਤੋਂ ਸੀ, ਦੋ ਐਮਐਲਏ। ਤੇ ਇੱਥੇ ਪੰਜਾਬ 'ਚ ਸਰਕਾਰ ਬਣਾਉਣ ਵਾਸਤੇ ਉਨਾਹਠ ਐਮਐਲਏ ਚਾਹੀਦੇ ਨੇ, ਤੇ ਇੱਥੇ ਕਿੰਨੇ ਕੁ ਤੋੜ ਲੈਂਦੇ ਹੈਗੇ ਨੇ ਔਰ ਕੋਈ ਤੁਸੀਂ ਦਿੱਤੀ ਨਹੀਂ। ਔਰ ਉਦੋਂ ਹਰਪਾਲ ਸਿੰਘ ਚੀਮਾ ਹੋਣਾਂ ਨੇ ਇੰਨੀਆਂ ਪ੍ਰੈਸ ਕਾਨਫਰੰਸ ਕੀਤੀਆਂ, ਇੰਨਾ ਰੌਲਾ ਪਾਇਆ, ਵਿਧਾਨ ਸਭਾ ਦੇ ਵਿੱਚ ਰੌਲਾ ਪਾਇਆ, ਗਵਰਨਰ ਤੱਕ ਰੌਲਾ ਪਾਉਂਦੇ ਗਏ ਹੈਗੇ ਨੇ, ਤੇ ਰਿਜ਼ਲਟ ਕੀ ਆ? ਜ਼ੀਰੋ। ਮਤਲਬ ਪੰਜਾਬ ਪੁਲਿਸ ਤੁਹਾਡੀ ਜੀ ਹਜ਼ੂਰੀ ਕਰਦੀ ਆ, ਪੰਜਾਬ ਪੁਲਿਸ ਤੁਹਾਨੂੰ ਸਲੂਟ ਮਾਰਦੀ ਆ ਹਨੇਰੇ ਸਵੇਰੇ ਵੀ, ਕਿਉਂਕਿ ਉਹ ਜਵਾਬਦੇਹ ਨੇ ਸਰਕਾਰ ਨੂੰ। ਤੇ ਜੇ ਤੁਹਾਡੀ ਪੰਜਾਬ ਪੁਲਿਸ ਹੁਣ ਤੱਕ ਬਾਈ ਮਹੀਨਿਆਂ ਦੀ ਸ਼ਿਕਾਇਤ ਤੇ ਪਰਦਾਫਾਸ਼ ਨਹੀਂ ਕਰ ਸਕੀ, ਇਹਦਾ ਮਤਲਬ ਕਿ ਤੁਸੀਂ ਡਰਾਮਾ ਕੀਤਾ ਹੈਗਾ। ਹੁਣ ਕੀ ਉਹ ਡਰਾਮਾ ਦਿੱਲੀ ਦੇ ਵਿੱਚ ਵੀ ਹੋ ਰਿਹਾ? ਤੇ ਦਿੱਲੀ ਦੇ ਵਿੱਚ ਸੱਤ ਐਮਐਲਏ ਕੀ ਆ, ਪੱਚੀ ਪੱਚੀ ਕਹਿੰਦੇ ਕਰੋੜ ਦਿੱਤਾ ਯਾਰ, ਤੇ ਜੋ ਪੱਚੀ ਕਰੋੜ ਪਈ ਆ ਪ੍ਰਤੀ ਐਮਐਲਏ, ਤੇ ਬਹੁਤ ਫਿਰ ਅੱਠ ਤੇ ਸੱਤ ਪੰਦਰਾਂ ਹੋ ਜਾਣਗੇ, ਚਾਹੀਦੇ ਉੱਥੇ ਛੱਤੀ ਨੇ। ਹੁਣ ਹੁਣ ਕਹਿੰਦੇ ਕਿ ਮੈਨੂੰ ਜੇਲ੍ਹ 'ਚ ਸੁੱਟ ਕੇ ਫਿਰ ਉਹ ਐਮਐਲਏ ਖਰੀਦ ਲੈਣਗੇ, ਫਿਰ ਉਹ ਸਰਕਾਰ ਤੋੜ ਲੈਣਗੇ। ਮਤਲਬ ਇਹ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਇਹੋ ਜਿਹੀ ਹਵਾ ਖੜੀ ਕੀਤੀ ਜਾ ਰਹੀ ਹੈ, ਇਦਾਂ ਦਾ ਮਾਹੌਲ ਘੜਿਆ ਜਾ ਰਿਹਾ ਹੈਗਾ ਕਿ ਦੇਸ਼ ਦੀ ਜਨਤਾ ਇਹ ਮਹਿਸੂਸ ਕਰੇ ਕਿ ਬੀਜੇਪੀ ਹਰ ਸਟੇਟ ਤੇ ਧੱਕਾ ਕਰ ਰਹੀ ਆ, ਕਿਉਂਕਿ ਇਹ ਆਪੋਜੀਸ਼ਨ ਪਾਰਟੀਆਂ ਕਹਿ ਚੁੱਕੀਆਂ ਈਡੀ ਦੀ ਦੁਰਵਰਤੋਂ, ਸੀਬੀਆਈ ਦੀ ਦੁਰਵਰਤੋਂ, ਇਨਕਮ ਟੈਕਸ ਦੀ ਦੁਰਵਰਤੋਂ, ਇਲੈਕਸ਼ਨ ਕਮਿਸ਼ਨ ਦੀ ਦੁਰਵਰਤੋਂ, ਅਦਾਲਤਾਂ ਦੀ ਦੁਰਵਰਤੋਂ, ਕਿਉਂਕਿ ਬੀਜੇਪੀ ਨੇ ਕੀਤਾ ਨਾ। ਪਿਛਲੀ ਵਾਰ ਮੱਧ ਪ੍ਰਦੇਸ਼ ਦੀ ਸਰਕਾਰ ਤੋੜੀ, ਗੋਵਾ ਦੀ ਸਰਕਾਰ ਤੋੜੀ, ਬਿਹਾਰ ਦੀ ਸਰਕਾਰ ਉੱਠ ਬੈਠ ਗਈ, ਮੱਧ ਪ੍ਰਦੇਸ਼ ਦੀ ਸਰਕਾਰ ਤੋੜੀ। ਇਸ ਕਰਕੇ ਕੇਜਰੀਵਾਲ ਸਭ ਲੱਗਿਆ ਕਿ ਬੀਜੇਪੀ ਦੇ ਲੋਕੀ ਤੇ ਮੰਨਦੇ ਵੀ ਧੱਕਾਸ਼ਾਹੀ ਚੱਲੇ, ਆਪਾਂ ਇਹ ਵੀ ਲਾ ਦਈਏ ਕਿ ਸਾਡਾ ਇੱਥੇ ਵੀ ਦਿੱਲੀ ਵੀ ਆਪਰੇਸ਼ਨ ਲੋਟਸ ਹੋਇਆ, ਪੰਜਾਬ ਵਾਲੇ ਆਪਰੇਸ਼ਨ ਲੋਟਸ ਦਾ ਪਤਾ ਨਹੀਂ ਹੈਗਾ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਇੱਕ ਸਿਆਸੀ ਡਰਾਮੇ ਰਚੇ ਜਾ ਰਹੇ ਨੇ, ਅਜਿਹਾ ਮਾਹੌਲ ਘੜਿਆ ਜਾ ਰਿਹਾ ਜਾਂ ਵਰਤਾਂਤ ਘੜਿਆ ਜਾ ਰਿਹਾ ਹੈਗਾ, ਜਿਸ ਕਰਕੇ ਕਿਉਂਕਿ ਸਿਰ ਤੇ ਹੁਣ ਲੋਕ ਸਭਾ ਵੀਹ ਸੌ ਚੌਵੀ ਆ ਗਈਆਂ ਨੇ, ਉਸ ਕਰਕੇ ਬੀਜੇਪੀ ਨੂੰ ਤੇ ਅਟੈਕ ਕਰੋ ਜਿੰਨੇ ਹੁੰਦੇ ਨੇ ਤੇ ਉਹਦੇ ਨਾਲ ਸਾਨੂੰ ਫਾਇਦਾ ਹੋਊਗਾ, ਕਿਉਂਕਿ ਦਿੱਲੀ ਦੀ ਜਿਹੜੀ ਜਨਤਾ ਉਹ ਵੀ ਆਪਣੇ ਆਪ 'ਚ ਇੱਕ ਖੂਬਸੂਰਤ ਜਨਤਾ। ਜਦੋਂ ਅਸੈਂਬਲੀ ਪੈਂਦੀ ਆ ਵੋਟਾਂ, ਦਿੱਲੀ ਦੀ ਜਨਤਾ ਸਾਰੀ ਦੀ ਸਾਰੀ ਜਿਹੜੀ ਉਹ aam aadmi party ਨੂੰ ਜਿਤਾ ਦਿੰਦੀ ਆ। ਉਸ ਤੋਂ ਥੋੜੇ ਕੁ ਚਿਰ ਬਾਅਦ ਲੋਕ ਸਭਾ ਸੋਣਾ ਚੋਣਾਂ ਹੁੰਦੀਆਂ ਨੇ, ਫਿਰ ਉੱਥੇ ਸੱਤੇ ਦੇ ਸੱਤੇ ਬੀਜੇਪੀ ਦੇ ਖਾਤੇ ਚਲੇ ਜਾਂਦੀਆਂ ਹੈਗੀਆਂ ਨਾ। ਇਹ ਦਿੱਲੀ ਦੀ ਜਨਤਾ ਦਾ ਵੀ ਵੱਖਰੀ ਹੈ, ਦਿੱਲੀ ਦਿਲ ਵਾਲੋਂ ਕੀ ਬੰਬੇ ਪੈਸੇ ਵਾਲੋਂ ਕੀ, ਉਹ ਹਿਸਾਬ ਹੋ ਗਿਆ। ਹੁਣ ਇਹ ਸਵਾਲ ਇਸ ਮਸਲੇ ਦਾ ਕਿਉਂਕਿ ਉੱਥੇ ਗੱਠਜੋੜ ਵੀ ਹੋ ਰਿਹਾ, ਕਿਉਂਕਿ ਉੱਥੇ ਨੰਬਰ ਦੋ ਆ ਜਿਹੜੀ ਆ ਸੱਤ ਲੋਕ ਸਭਾ ਚੋਂ ਚਾਰ ਕੇ ਪੰਜ ਤੇ ਕਾਂਗਰਸ ਪਾਰਟੀ ਆ ਨੰਬਰ ਦੋ ਦੇ ਵਿੱਚ, ਬਾਕੀ ਤੇ ਆਪ ਤੇ ਆ। ਹੁਣ ਉੱਥੇ ਗੱਠਜੋੜ ਦਾ ਸਵਾਲ ਇਹ ਹੈ ਕਿ ਜੇ ਦਿੱਲੀ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠਜੋੜ ਹੋ ਜਾਂਦਾ ਤੇ ਫਿਰ ਲੋਕ ਸਭਾ 'ਚ ਬੀਜੇਪੀ ਨੂੰ ਟੱਕਰ ਦਿੱਤੀ ਜਾ ਸਕਦੀ ਹੈਗੀ ਆ। ਪਰ ਹੁਣ ਕਿਉਂਕਿ ਅੱਜ ਹੁਣ ਤੱਕ ਜਿਹੜੀ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਮੇਰੇ ਐਮਐਲਏ ਤੋੜਨ ਦੇ ਤੇ ਖਰੀਦਣ ਦੇ ਯਤਨ ਕੀਤੇ ਜਾ ਰਹੇ ਨੇ, ਹਾਲੇ ਤੱਕ ਬੀਜੇਪੀ ਨੇ ਤੇ ਕੋਈ ਪੱਖ ਨਹੀਂ ਦਿੱਤਾ, ਲੇਕਿਨ ਦੂਜੀਆਂ ਪਾਰਟੀਆਂ ਨੇ ਵੀ ਹਲੇ ਅਰਵਿੰਦ ਕੇਜਰੀਵਾਲ ਦੇ ਇਸ ਦੋਸ਼ ਲਾ ਲਓ ਜਾਂ ਹਕੀਕਤ ਲਾ ਲਓ, ਉਹਨਾਂ ਦੀ ਪ੍ਰੋੜਤਾ ਨਹੀਂ ਕੀਤੀ ਹੈਗੀ। ਲੇਕਿਨ ਸਵਾਲ ਆ ਕਿ ਦਿੱਲੀ ਦੇ ਵਿੱਚ ਜੇ ਆਪਰੇਸ਼ਨ ਲੋਟਸ ਹੈ ਤੇ ਜਿਹੜਾ ਬਾਈ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਚੱਲਿਆ, ਉਹਦਾ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਪਰਦਾਫਾਸ਼ ਨਹੀਂ ਕੀਤਾ। ਇਟ ਮੀਨ ਕਿ ਪੰਜਾਬ 'ਚ ਇੱਕ ਕਰਲੀ ਕਲੀਅਰਲੀ ਕੱਟ ਇੱਕ ਪੋਲੀਟੀਕਲ ਡਰਾਮਾ ਸੀ, ਜਿਹੜਾ ਹਮੇਸ਼ਾ ਡਰਾਮਾ ਹੀ ਰਹੂਗਾ।